ਚੀਨ ਦੇ ਵਿੱਚ ਭੂਚਾਲ ਨੇ ਦਸਤਕ ਦਿੱਤੀ ਹੈ। ਜੀ ਹਾਂ, ਖਤਰਨਾਕ ਭੂਚਾਲ ਆਇਆ ਹੈ, ਜਿਸ ਦੇ ਵਿੱਚ ਹੁਣ ਤੱਕ 118 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ 400 ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਲੋਕ ਜ਼ਖਮੀ ਹੈ। ਜੀ ਹਾਂ, ਭੂਚਾਲ ਨੇ ਚੀਨ ਦੀ ਧਰਤੀ ਕੰਬਾ ਦਿੱਤੀ ਹੈ। CCTV ਤਸਵੀਰਾਂ ਨਵੀਆਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਹਾਨੂੰ ਸਾਫ਼ ਤੌਰ ਤੇ ਪਤਾ ਲੱਗੇਗਾ। ਦੇਖੋ ਕਿਵੇਂ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਣਾ ਖਾ ਰਹੇ ਹੁੰਦੇ ਆ ਲੋਕ, ਜਿਸ ਸਮੇਂ ਭੂਚਾਲ ਆਉਂਦਾ ਹੈ ਤਾਂ ਉਸੇ ਸਮੇਂ ਹੀ ਤਰਥੱਲੀ ਮਚ ਜਾਂਦੀ ਹੈ, ਹੜਕੰਪ ਮਚ ਜਾਂਦਾ ਹੈ। ਇਹ ਪਾਰਕਿੰਗ ਦੀਆਂ ਤਸਵੀਰਾਂ ਨੇ, ਜਿੱਥੋਂ ਤੁਸੀਂ CCTV ਦੇ ਝਟਕਿਆਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਤੇਜ਼ ਗਤੀ ਦੇ ਨਾਲ ਇਹ ਵੱਡੇ ਭੂਚਾਲ ਦੇ ਝਟਕੇ ਜਿਹੜੇ ਉਹ ਆਏ ਨੇ। ਹਾਲਾਂਕਿ ਜੇਕਰ ਅਸੀਂ ਟੈਕਨੀਕਲੀ ਤੌਰ ਤੇ ਗੱਲ ਕਰੀਏ ਤੇ 6.2 ਦਸ਼ਮਲਵ ਦੇ ਨਾਲ ਇਹ ਭੂਚਾਲ ਦੱਸਿਆ ਜਾ ਰਿਹਾ, ਤੀਬਰਤਾ ਦੇ ਨਾਲ ਆਇਆ ਹੈ। 6.2 ਦੇ ਨਾਲ ਇਹ ਭੂਚਾਲ ਆਇਆ ਔਰ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਹਾਲਾਂਕਿ ਜੇਕਰ 3 ਦੇ ਨਾਲ ਵੀ ਆਵੇ, 3 ਦੀ ਤੀਬਰਤਾ ਹੋਵੇ ਜਾਂ 4 ਦੀ ਤੀਬਰਤਾ ਹੋਵੇ, 5 ਦੀ ਹੋਵੇ, ਤਾਂ ਬਹੁਤ ਵੱਡਾ ਉਸ ਨੂੰ ਝਟਕਾ ਮੰਨਿਆ ਜਾਂਦਾ ਭੂਚਾਲ ਦਾ, ਜਿਸ ਦੇ ਨਾਲ ਬਿਲਡਿੰਗਾਂ ਤੱਕ ਡਿੱਗ ਜਾਂਦੀਆਂ ਨੇ। ਤਾਂ ਇਹ ਤਾਂ ਫਿਰ ਵੀ 6.2 ਦੀ ਤੀਬਰਤਾ ਦੇ ਨਾਲ ਆਇਆ ਹੈ। ਘਰਾਂ ਦੀ ਬਿਲਡਿੰਗਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਛੱਤਾਂ ਤੱਕ ਜਿਹੜੀਆਂ ਉਹ ਪਾੜ ਚੁੱਕੀਆਂ ਨੇ, ਲੈਂਟਰ ਤੱਕ ਜਿਹੜੇ ਨੇ ਘਰਾਂ ਦੇ ਪਾੜ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜੋ ਹਾਲਾਤ ਹੁਣ ਚੀਨ ਦੇ ਵਿੱਚ ਬਣੇ ਹੋਏ ਨੇ। 118 ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ 400 ਤੋਂ ਵੱਧ ਲੋਕ ਇਸ ਭੂਚਾਲ ਦੇ ਵਿੱਚ ਜ਼ਖਮੀ ਹੋ ਚੁੱਕੇ ਨੇ। ਤਬਾਹੀ ਮਚੀ ਹੈ ਭੂਚਾਲ ਦੇ ਨਾਲ। ਵੱਡੇ ਵੱਡੇ ਝਟਕੇ ਜਿਹੜੇ ਨੇ ਕਾਫੀ ਦੇਰ ਤੱਕ ਲੋਕਾਂ ਨੇ ਮਹਿਸੂਸ ਕੀਤੇ ਆ ਔਰ ਉਹਦਾ ਖਾਮਿਆਜ਼ਾ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਭੁਗਤਣਾ ਪਿਆ ਹੈ। ਕਈ ਲੋਕਾਂ ਤੇ ਭੱਜਦਿਆਂ ਸਮੇਂ ਬਿਲਡਿੰਗ ਜਿਹੜੀ ਉਹ ਡਿੱਗ ਚੁੱਕੀ ਹੈ। 118 ਲੋਕਾਂ ਦੀ ਮੌਤ ਹੋਈ ਹੈ। ਸਭ ਤੋਂ ਸ਼ਕਤੀਸ਼ਾਲੀ ਭੂਚਾਲ ਦੇ ਝਟਕੇ ਜਿਹੜੇ ਨੇ ਉੱਤਰੀ ਪੱਛਮੀ ਚੀਨ ਦੇ ਗਾਂਸੂ ਸੂਬੇ ਦੀ ਜਿਸ਼ਾਨ ਕਾਉਂਟੀ ਦੇ ਵਿੱਚ ਆਏ ਨੇ। ਇਹ ਸੂਬਾ ਹੈ ਚੀਨ ਦੇ ਵਿੱਚ, ਗਾਂਸੂ ਸੂਬਾ ਹੈ ਔਰ ਜਿਸ਼ਾਨ ਕਾਉਂਟੀ ਹੈ ਜਿੱਥੇ ਦਾ ਸ਼ਹਿਰ ਹੈ। ਇਹਨਾਂ ਸੂਬਿਆਂ ਦੇ ਵਿੱਚ ਸਭ ਤੋਂ ਸ਼ਕਤੀਸ਼ਾਲੀ ਤੇ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ ਔਰ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਨੁਕਸਾਨ ਝੱਲਣਾ ਪਿਆ ਹੈ ਚੀਨ ਦੇ ਲੋਕਾਂ ਨੂੰ, CCTV ਤਸਵੀਰਾਂ ਦੇ ਵਿੱਚ ਸਾਫ਼ ਉਸ ਚੀਜ਼ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜੇਕਰ ਅਸੀਂ ਗੱਲ ਕਰੀਏ ਬੁਨਿਆਦੀ ਢਾਂਚੇ ਦੀ, ਚਾਹੇ ਉਹ ਇਮਾਰਤਾਂ ਹੋਣ, ਚਾਹੇ ਲੋਕਾਂ ਦਾ ਮਕਾਨ ਹੋਵੇ, ਚਾਹੇ ਕੋਈ ਆਫਿਸ ਦੀਆਂ ਬਿਲਡਿੰਗਾਂ ਹੋਣ, ਉਹ ਸਾਰੀਆਂ ਢਹਿ ਢੇਰੀ ਹੋ ਚੁੱਕੀਆਂ ਨੇ ਔਰ ਸਾਰੇ ਸਾਧਨ ਜਿਹੜੇ ਨੇ ਠੱਪ ਹੋ ਚੁੱਕੇ ਨੇ ਇਹਨਾਂ ਇਲਾਕਿਆਂ ਦੇ ਵਿੱਚ। ਗਾਂਸੂ ਦਾ ਇਲਾਕਾ ਹੈ, ਜਿਸ਼ਾਨ ਕਾਉਂਟੀ ਹੈ ਔਰ ਇੱਥੇ ਹਾਲਾਂਕਿ ਜਿਹੜੀ ਗਵਰਨਮੈਂਟ ਹੈ ਉਸ ਦੇ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ, ਟੀਮਾਂ ਵੀ ਬਣਾਈਆਂ ਗਈਆਂ ਨੇ, ਰੈਸਕਿਊ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜਿਹੜੀਆਂ ਰੈਸਕਿਊ ਕਰ ਰਹੀਆਂ ਲੋਕਾਂ ਨੂੰ, ਕਿਉਂਕਿ ਮਲਬੇ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਮਲਬੇ ਦੇ ਹੇਠਾਂ ਲੋਕ ਦੱਬੇ ਹੋਏ ਨੇ, ਲੋਕਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਲਬੇ ਦੇ ਹੇਠਾਂ ਲੋਕ ਫਸ ਚੁੱਕੇ ਨੇ। 400 ਤੋਂ ਵੱਧ ਲੋਕ ਜ਼ਖਮੀ ਹੈ ਜਿਨ੍ਹਾਂ ਨੂੰ ਮਲਬੇ ਦੇ ਹੇਠੋਂ ਕੱਢ ਕੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ 118 ਲੋਕਾਂ ਦੀ ਗਿਣਤੀ ਹੁਣ ਤੱਕ ਸਾਹਮਣੇ ਆਈ ਹੈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਇਹ ਗਿਣਤੀ ਜਿਹੜੀ ਆ ਮੌਤਾਂ ਦੀ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਮਲਬੇ ਦੇ ਹੇਠਾਂ ਲੋਕ ਅਜੇ ਵੀ ਫਸੇ ਨੇ। ਲੋਕਾਂ ਨੂੰ ਮਲਬੇ ਦੇ ਹੇਠੋਂ ਕੱਢਿਆ ਜਾ ਰਿਹਾ। ਸੋ ਇਸੇ ਕਰਕੇ ਅਜੇ ਵੀ ਖਦਸ਼ਾ ਜਿਹੜਾ ਆ ਉਹ ਬਣਿਆ ਹੋਇਆ ਕਿ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤੇਜ਼ ਭੂਚਾਲ ਦੀਆਂ ਤਸਵੀਰਾਂ ਨੇ ਚੀਨ ਨੂੰ ਕੰਬਾ ਕੇ ਰੱਖ ਦਿੱਤਾ ਹੈ। ਜੀ ਹਾਂ, ਰੂਹ ਕੰਬਾਊ ਤਸਵੀਰਾਂ ਇੱਥੇ ਸਾਹਮਣੇ ਆਈਆਂ ਨੇ। CCTV ਤਸਵੀਰਾਂ ਦੇ ਵਿੱਚ ਸਾਫ਼ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭੂਚਾਲ ਕਿੰਨੀ ਤੇਜ਼ ਗਤੀ ਦੇ ਨਾਲ ਆਇਆ ਔਰ ਕਿੰਨੇ ਵੱਡੇ ਝਟਕੇ ਜਿਹੜੇ ਆ ਚੀਨ ਦੇ ਵਿੱਚ ਭੂਚਾਲ ਦੇ ਆਏ ਨੇ, ਜਿਸ ਨਾਲ ਹੁਣ ਤੱਕ 118 ਲੋਕਾਂ ਦੀ ਮੌਤ ਹੋਈ ਹੈ। ਤੜਕਸਾਰ ਦੱਸਿਆ ਜਾ ਰਿਹਾ ਹੈ, ਤੜਕਸਾਰ 5 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਭੂਚਾਲ ਆਇਆ ਔਰ ਇਸ ਦੇ ਨਾਲ ਹੀ ਜਿਹੜੇ ਚਾਈਨੀਜ਼ ਨੇਤਾ ਨੇ ਉਹਨਾਂ ਦੀ ਜੇਕਰ ਗੱਲ ਕਰੀਏ, ਜਿਨਪਿੰਗ ਨੇ ਅਧਿਕਾਰੀਆਂ ਨੂੰ ਪੀੜਤਾਂ ਦੀ ਮਦਦ ਕਰਨ ਵਾਸਤੇ ਤੇ ਜਿਹੜੇ ਘਰ ਤਬਾਹ ਹੋਏ ਨੇ ਉਹਨਾਂ ਨਿਵਾਸੀਆਂ ਨੂੰ ਰਹਿਣ ਲਈ ਹਰ ਸੰਭਵ ਕੋਸ਼ਿਸ਼ ਕਰਨ ਲਈ ਕਿਹਾ ਹੈ, ਯਾਨੀ ਕਿ ਉਹਨਾਂ ਨੂੰ ਘਰ ਵੀ ਦੇ ਰਹੇ ਨੇ ਔਰ ਜਿਹੜੇ ਲੋਕਾਂ ਤੱਕ ਖਾਣਾ ਨਹੀਂ ਪਹੁੰਚਿਆ, ਜਿਹੜੇ ਲੋਕਾਂ ਨੂੰ ਅਜੇ ਤੱਕ ਰੈਸਕਿਊ ਕੀਤਾ ਜਾ ਰਿਹਾ ਹੈ, ਉਹਨਾਂ ਦੇ ਵਾਸਤੇ ਟੀਮਾਂ ਦਾ ਗਠਨ ਕਰ ਦਿੱਤਾ ਗਿਆ। ਰੈਸਕਿਊ ਟੀਮਾਂ ਲੱਗੀਆਂ ਹੋਈਆਂ ਨੇ। ਦੱਬੇ ਹੋਏ ਮਲਬੇ ਜਿਹੜੇ ਨੇ, ਜਿਨ੍ਹਾਂ ਮਲਬਿਆਂ ਦੇ ਹੇਠ ਲੋਕ ਅਜੇ ਵੀ ਦੱਬੇ ਨੇ, ਉਹਨਾਂ ਨੂੰ ਕੱਢਣ ਦੇ ਵਾਸਤੇ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਔਰ ਇਸ ਦੇ ਨਾਲ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਜਿੰਨਾ ਨੁਕਸਾਨ ਹੁਣ ਤੱਕ ਹੋਇਆ ਇਸ ਭੂਚਾਲ ਦੇ ਨਾਲ, ਕਿਉਂਕਿ 6.2 ਦੀ ਤੀਬਰਤਾ ਦੇ ਨਾਲ ਇਹ ਭੂਚਾਲ ਜਿਹੜਾ ਉਹ ਇੱਥੇ ਆਇਆ ਚੀਨ ਦੇ ਵਿੱਚ ਔਰ ਜਿਸ ਨੇ ਕਾਫੀ ਤਬਾਹੀ ਮਚਾ ਦਿੱਤੀ ਹੈ, ਕਿਉਂਕਿ 118 ਲੋਕਾਂ ਦੀ ਮੌਤ ਹੋ ਜਾਣੀ, ਇੱਕ ਵਾਰੀ ਰੂਹ ਕੰਬ ਜਾਂਦੀ ਹੈ ਇਹ ਸੁਣ ਕੇ ਕਿ 118 ਲੋਕਾਂ ਦੀ ਮੌਤ ਹੋ ਗਈ ਹੈ। ਔਰ ਇੰਨਾ ਹੀ ਨਹੀਂ, ਅਜੇ ਤੱਕ ਇਹ ਵੀ ਖਦਸ਼ਾ ਜਤਾਇਆ ਜਾ ਰਿਹਾ ਅਧਿਕਾਰੀਆਂ ਦੇ ਵੱਲੋਂ ਕਿ ਗਿਣਤੀ ਜਿਹੜੀ ਹੈ ਹੋਰ ਵੀ ਵੱਧ ਸਕਦੀ ਹੈ। ਜੀ ਹਾਂ, ਮੌਤਾਂ ਦੀ ਗਿਣਤੀ ਦੇ ਵਿੱਚ ਇਜ਼ਾਫਾ ਹੋ ਸਕਦਾ ਹੈ, ਕਿਉਂਕਿ ਅਜੇ ਵੀ ਲੋਕ ਮਲਬੇ ਦੇ ਹੇਠਾਂ ਦੱਬੇ ਨੇ ਔਰ ਜਿਨ੍ਹਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜੋ ਹੁਣ ਦੀ ਸਥਿਤੀ ਬਣੀ ਹੋਈ ਹੈ, ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹਨਾਂ ਦੀ ਗਿਣਤੀ ਜਿਹੜੀ ਆ ਮੌਤਾਂ ਦੀ ਹੋਰ ਵੀ ਵੱਧ ਸਕਦੀ ਹੈ। ਤਾਂ ਦੇਖ ਸਕਦੇ ਹੋ ਤਸਵੀਰਾਂ, ਤੁਸੀਂ ਦੇਖ ਸਕਦੇ ਹੋ ਚੀਨ ਦੇ ਜਿਹੜੇ ਗਾਂਸੂ ਸੂਬੇ ਦੇ ਵਿੱਚ ਜਿਸ਼ਾਨ ਕਾਉਂਟੀ ਦੇ ਵਿੱਚ ਭੂਚਾਲ ਆਇਆ ਹੈ, ਜਿਸ ਨੇ ਪੂਰਾ ਕੁਝ ਤਬਾਹ ਕਰ ਦਿੱਤਾ ਹੈ। ਘਰਾਂ ਦੀਆਂ ਛੱਤਾਂ ਤੱਕ ਤੋੜ ਦਿੱਤੀਆਂ ਨੇ, ਵੱਡੇ ਵੱਡੇ ਆਫਿਸ, ਵੱਡੀਆਂ ਵੱਡੀਆਂ ਬਿਲਡਿੰਗਾਂ ਤਬਾਹ ਕਰ ਦਿੱਤੀਆਂ ਨੇ, ਜਿਸ ਦੇ ਵਿੱਚ ਹੀ ਲੋਕ ਦੱਬੇ ਜਾ ਚੁੱਕੇ ਨੇ। ਅਜੇ ਵੀ ਉਹਨਾਂ ਨੂੰ ਕੱਢਣ ਦੇ ਵਾਸਤੇ ਮੁੱਢਲੀ ਸਹਾਇਤਾ ਜਿਹੜੀ ਹੈ ਉਹ ਪ੍ਰਦਾਨ ਕੀਤੀ ਜਾ ਰਹੀ ਹੈ। NDRF ਦੀਆਂ ਟੀਮਾਂ, ਜੇਕਰ ਅਸੀਂ ਕਹੀਏ ਰੈਸਕਿਊ ਟੀਮਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਨੂੰ ਕੰਮ ਤੇ ਲਗਾਇਆ ਗਿਆ, ਟੀਮਾਂ ਬਣਾ ਕੇ ਵੱਖ-ਵੱਖ ਇਹਨਾਂ ਜਗ੍ਹਾ ਦੇ ਉੱਪਰ ਭੇਜਿਆ ਗਿਆ ਜਿੱਥੇ ਮਲਬੇ ਦੇ ਢੇਰ ਦੇ ਹੇਠਾਂ ਲੋਕ ਫਸੇ ਨੇ। ਤਾਂ ਇਹ ਭੱਜਦੌੜ ਦੇਖ ਸਕਦੇ ਹੋ ਕਿਵੇਂ ਮੱਚ ਜਾਂਦੀ ਹੈ। ਜਦੋਂ ਲੋਕ ਬੈਠੇ ਰੈਸਟੋਰੈਂਟ ਦੇ ਵਿੱਚ ਖਾਣਾ ਖਾ ਰਹੇ ਹੁੰਦੇ ਆ, ਤਾਂ ਉਸੇ ਸਮੇਂ ਜਦੋਂ ਧਰਤੀ ਕੰਬਦੀ ਹੈ, ਫਲੋਰ ਕੰਬਦਾ ਹੈ, ਚੇਅਰਾਂ ਕੰਬਦੀਆਂ ਨੇ, ਤਾਂ ਲੋਕ ਭੱਜਣਾ ਸ਼ੁਰੂ ਕਰ ਦਿੰਦੇ ਆ, ਹੜਕੰਪ ਮੱਚ ਜਾਂਦਾ ਹੈ। ਤਾਂ ਇਹ ਪਾਰਕਿੰਗ ਦੀਆਂ ਤਸਵੀਰਾਂ ਨੇ, CCTV ਦੇ ਵਿੱਚ ਪੂਰੇ ਝਟਕੇ ਕੈਦ ਹੋ ਚੁੱਕੇ ਨੇ ਕਿ ਕਿਵੇਂ ਭੂਚਾਲ ਨੇ ਜਿਹੜੀ ਹੈ ਉਹ ਤੜਕਸਾਰ ਦਸਤਕ ਦਿੱਤੀ ਹੈ ਔਰ ਕਿੰਨਾ ਜ਼ਬਰਦਸਤ ਇਹ ਝਟਕਾ ਹੈ, ਜ਼ਬਰਦਸਤ ਭੂਚਾਲ ਹੈ ਜਿਸ ਦੇ ਨਾਲ ਬਿਲਡਿੰਗਾਂ ਤੱਕ ਤਬਾਹ ਹੋ ਗਈਆਂ ਨੇ। ਇੱਥੋਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਹਾਈਵੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇੱਥੋਂ ਤੁਸੀਂ ਲਾਈਟਾਂ ਹਿਲਦੀਆਂ ਦੇਖੋਗੇ। ਇਹ ਜਿਹੜੀਆਂ ਬਲੈਕ ਕਲਰ ਦੇ ਵਿੱਚ ਲਾਈਟਾਂ ਨੇ, ਇਹ ਰੋਡ ਦੇ ਉੱਪਰ ਜਦੋਂ ਹਿਲਦੀਆਂ ਨੇ ਔਰ ਜਾਂਦੀਆਂ ਗੱਡੀਆਂ ਨੂੰ ਜਦੋਂ ਝਟਕੇ ਮਹਿਸੂਸ ਹੁੰਦੇ ਨੇ ਚੱਲਦੀਆਂ ਗੱਡੀਆਂ ਨੂੰ, ਤਾਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਭੂਚਾਲ ਕਾਫੀ ਵੱਡਾ ਤੇ ਖਤਰਨਾਕ ਆਇਆ, ਜਿਸ ਨੇ ਕਿ ਹੁਣ ਚੀਨ ਦੇ ਵਿੱਚ ਤਬਾਹੀ ਮਚਾਈ ਹੈ। ਔਰ ਇੰਨਾ ਹੀ ਨਹੀਂ, 118 ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ 400 ਤੋਂ ਵੱਧ ਲੋਕ ਇਸ ਭੂਚਾਲ ਦੇ ਵਿੱਚ ਮਲਬੇ ਦੇ ਹੇਠਾਂ, ਜਿਹੜੀਆਂ ਇਮਾਰਤਾਂ ਡਿੱਗੀਆਂ ਹੋਈਆਂ ਨੇ ਉਹਨਾਂ ਦੇ ਮਲਬੇ ਦੇ ਹੇਠਾਂ ਆ ਚੁੱਕੇ ਨੇ ਤੇ 118 ਲੋਕਾਂ ਦੀ ਮੌਤ ਹੋਈ ਹੈ ਔਰ ਬਾਕੀਆਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ, ਮੁੱਢਲੀ ਸਹਾਇਤਾ ਦਿੱਤੀ ਜਾ ਰਹੀ ਹੈ। ਔਰ ਜਦੋਂ ਐਨਡੀਆਰਐਫ ਟੀਮਾਂ ਕੰਮ ਕਰ ਰਹੀਆਂ ਨੇ, ਮਲਬੇ ਦੇ ਹੇਠੋਂ ਲੋਕ ਕੱਢੇ ਜਾ ਰਹੇ ਨੇ ਔਰ ਨਾਲ ਦੀ ਨਾਲ ਹੀ ਐਂਬੂਲੈਂਸ ਵੀ ਤਾਇਨਾਤ ਕੀਤੀ ਗਈ ਹੈ ਕਿ ਜਲਦੀ ਤੋਂ ਜਲਦੀ ਜਿਹੜੇ ਘਾਇਲ ਹੋਏ ਹੈ, ਜਿਹੜੇ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ। ਤਾਂ